ਤਿਆਰ ਬਾਈ ਕਹਿੰਦਾ ਨਾ ਇਹਦੇ ਕੋਲੇ ਹੈਗਾ 27 ਕਿਲੋ ਸੱਜਣੋ, ਕਹਿ ਕੇ ਬਾਈ ਕਹਿੰਦਾ ਨਾ 25 ਕਿਲੋ ਦੇਣੀ ਆ।
ਜਮਾ ਦੋ ਟਾਈਮ ਚੋ ਕੇ ਲੈ ਕੇ ਜਾਵੇ ਯਾਰ, ਆਪਾਂ ਨੂੰ ਕੋਈ ਉਹ ਨਹੀਂ।
ਬਾਹਰ ਵਾਲੀ ਗਾਂ ਕੱਢ ਕੇ ਚਲਾ ਲਿਓ ਇੱਕ ਫੋਨ ਤੇ, ਤੇ ਇੱਕ ਫੋਨ ਤੇ ਵੀਡੀਓ ਆ ਚਲਾ ਕੇ ਦੇਖ ਲਿਓ। ਇਹ ਮੰਨ ਲਓ ਦੁੱਧ ਕਿਲੋ 2 ਕਿਲੋ ਨਾ ਮੈਲੇ ਬਾਈ ਕਹਿੰਦਾ ਲੱਗੀ ਜਾਂਦੀ ਆ, ਹੋਰ ਵਧੂ ਆਪ 40 1 27 ਦੀ।
ਦੁੱਧ ਯਾਰ ਇਹ ਘੱਟੋ ਘੱਟ ਵੱਛੀ ਨੇ ਨਾ 30 ਤੋਂ ਪਲੱਸ ਚੱਲਣਾ, ਜਿਹੜਾ ਮਰਜ਼ੀ ਬੰਦਾ ਲੈ ਲੇ।
ਠੀਕ ਹੈ ਗੱਲ। ਵੱਛੀ ਆ ਗਈ ਪਿੱਛੇ ਬਾਈ ਕਹਿੰਦਾ ਰੇਡੀਓ ਦੀ, ਤੇ ਨਸਾਂ ਨੁਸਾਂ ਵਿਖਾ ਦੀ ਗਰੀ ਆਰਡਰ ਤੇ ਮਾਰੀ ਕੈਮਰਾ।
ਰੇਡੀਓ ਦੀ ਬੱਚੀ। ਆਹ ਨਸਾਂ ਦਿਖਾ, ਆਹ ਚੀਜ਼ਾਂ ਦੇਖ ਕਿਵੇਂ, ਉਰੋਂ ਪਤਾ ਲੱਗਦਾ ਵੀ ਦੁੱਧ ਵਾਲਾ ਪਸ਼ੂ ਹੈ।
ਲੈ ਵੀ ਸੱਜਣੋ, ਕਰਨ ਕੋਲੇ ਨਾ ਗਾਵਾਂ ਅੱਜ ਮੰਨ ਲਓ ਚਾਰ ਫੇਰ ਲੱਗਿਆ ਦਿਖਾਉਣ, ਬਹੁਤ ਕਮਾਲ ਦੀਆਂ ਤਾਜ਼ੀਆਂ ਸੂਈਆਂ। ਜੇ ਗੱਲਬਾਤ ਕਰ ਲਈਏ ਨਾ ਨਾਲ ਵੀ ਬਾਈ ਕਹਿੰਦਾ ਅੱਜ ਇੱਕ ਖਾਸ ਗੱਲ ਰਹੂਗੀ, ਸਾਰੀਆਂ ਵੱਛੀਆਂ ਮਗਰੀ ਵੱਛੀਆਂ ਆ ਗਈਆਂ, HF ਨਾਲ ਜਰਸੀ ਵੱਛੀਆਂ ਆ ਗਈਆਂ, ਇੱਕ ਗਰਲੈਂਡੋ ਟੱਚ ਆ ਗਈ ਤੇ ਤਿੰਨ ਆ ਗਈਆਂ ਸੱਜਣੋ HF। ਦੁੱਧ ਇਹ ਮੰਨ ਲਓ ਬਾਈ ਕਹਿੰਦਾ ਇੱਕ ਬੈਡ ਕੋਲੇ 25 ਤੋਂ 27 ਕਿਲੋ ਰੈਡੀ ਆ। ਗੱਲਬਾਤ ਕਰਨ ਨਾਲ ਕਰਾਵਾਂਗੇ, ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾ ਕਰਨ, ਹੋਰ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਜਮਾ ਚੜ੍ਹਦੀ ਕਲਾ ਬਾਬੇ ਦੀ।
ਚੜ੍ਹਦੀ ਕਲਾ। ਇਹਦੀ ਖਾਸ ਗੱਲ ਇਹ ਆ ਵੀ ਬੰਦਾ ਹਮੇਸ਼ਾ ਖੁਸ਼ ਰਹਿੰਦਾ ਯਾਰ, ਹਨਾ, ਖੁਸ਼ ਹੀ ਰਹਿਣਾ।
ਖੁਸ਼ ਰਹਿਣਾ, ਸਾਫ ਸੁਥਰਾ ਮਾਲ ਹੈ, ਖੁਸ਼ ਰੱਖਦਾ।
ਠੀਕ ਹੈ ਗੱਲ।
ਹਾਂ, 97799 39077, 39077।
ਨੰਬਰ ਬੋਲੋ। 97799 077। ਆ ਰਾਣੀ ਬੈਠ ਤੂੰ ਕਰਦੀ ਆ ਕੰਮ ਸ਼ੁਰੂ ਫਿਰ ਇੱਥੋਂ।
ਇਹ ਤੋਂ ਹੀ ਸ਼ੁਰੂ ਕਰ ਲੈ ਅੱਜ।
ਆਇਆ ਕਰੀ, ਲਿਆ ਕੈਮਰਾ ਮਾਰ ਇੱਥੇ ਓਏ, ਇਹ ਇੱਥੋਂ ਕਰਾ ਦੇ ਚੈੱਕ ਮਾਰ ਕੇ।
ਦੂਜਾ ਸੂਆ ਬਈ,
ਆਰਡਰ ਆ ਗਿਆ ਸੱਜਣੋਂ ਫਾੜੀ ਵਾਲਾ, ਪੁੱਛਣ ਦੀ ਜ਼ਰੂਰਤ ਨਹੀਂ, ਸਾਰੀਆਂ ਮਗਰੀ ਫੀਮੇਲ ਕਾਫ ਬੱਚੀਆਂ ਆ ਗਈਆਂ।
ਜਮਾ ਆ ਫੀਮੇਲ ਨੇ ਸਾਰੀਆਂ, ਮਗਰ ਸਾਰੀਆਂ ਦੀ ਡਿਟੇਲ ਦੇ ਦਾਂਗੇ।
ਠੀਕ ਹੈ ਗੱਲ।
ਦੂਜਾ ਸੂਆ ਸੂਈ ਹੋਈ ਹੈ ਵੱਡੇ ਭਾਈ, ਫਾਰਮ ਚੋਂ ਆਈ ਹੈ, ਇਹਦੇ ਮਗਰ ਵੀ ਵੱਛੀ ਹੈ, ਉਹ ਵੀ ਟੀਕੇ ਦੀ ਆਪਾਂ ਨੂੰ ਪਤਾ, ਇਹ ਵੀ ਆਪਾਂ ਨੂੰ ਪਤਾ ਹੈ।
ਹਾਂਜੀ ਠੀਕ ਹੈ। ਆਪ ਕਿਹੜੇ ਦੀ ਸੀਮਨ ਦੇ ਤੇ ਮਗਰ ਕਿਹੜੇ ਦੀ ਆ?
ਆਪ ਹੀ ਡੈਨਮਾਰਕ 40127 ਦੀ ਹੈ, ਇਹ ਵੀ ਉਹ ਰੋਡੀਓ ਦੇ ਟੀਕੇ ਦੀ ਹੈ, USA ਵਾਲਿਆਂ ਦੀ।
ਠੀਕ ਹੈ, ਰੇਡੀਓ ਦੇ। ਠੀਕ ਹੈ, ਤੋਰ ਖੋਲ ਕੇ ਫਿਰ। ਸੂਆ ਕਿੰਨੇ ਦਿਨ ਦਾ?
ਸੂਆ ਇਹਦਾ ਵੀਰੇ ਹੈਗਾ 11-12 ਦਿਨਾਂ ਦਾ,
ਮੈਲੇ ਤਾਂ ਨਹੀਂ ਲੱਗੀ?
ਮੈਲਾ ਲੱਗੀ ਹੋਈ ਹੈ।
ਮੈਲੇ ਬਾਈ ਕਹਿੰਦਾ ਅਜੇ ਲੱਗਣੀ ਆ,
ਹਾਂ, ਅੱਧ ਵਿਚਾਲਾ ਜਿਹਾ ਹੋਇਆ ਪਿਆ ਵੀ ਕੱਲ੍ਹ ਦੀ ਲੱਗੀ ਹੋਈ ਹੈ।
ਅੱਧ ਪਚਾਦੀ ਆ ਚੱਲ ਰਿਹਾ। ਤੇ ਦੁੱਧ ਕਰਨ ਹਾਜ਼ਰ ਕਿੰਨਾ ਜਮਾਂ ਹੀ
ਬਾਈ ਦੁੱਧ 27 ਹੋਵੇ 28 ਹੋਵੇ, ਆਪਾਂ 25 ਕਿਲੋ ਦੀ ਜੋਟ ਦੇ ਦਾਂਗੇ ਜਿਹੜਾ ਇਹਦੇ ਕੋਲ ਹਾਜ਼ਰ ਹੈ,
ਜਿਹੜਾ ਅੱਜ ਤਿਆਰ ਆ? ਤਿਆਰ 27 ਆ ਗਿਆ।
ਅੱਜ ਤਿਆਰ ਹੈ। ਹੈ 27 ਹੋਊਗਾ, ਆਪਾਂ 25 ਕਿਲੋ ਦੀ ਓਟ ਦੇਵਾਂਗੇ।
ਠੀਕ ਆ, ਠੀਕ ਆ ਗੱਲ।
25 ਕਿਲੋ ਦੁੱਧ ਤਿਆਰ ਹੈ,
ਤਿਆਰ ਬਾਈ ਕਹਿੰਦਾ ਨਾ ਇਹਦੇ ਕੋਲੇ ਹੈਗਾ 27 ਕਿਲੋ ਸੱਜਣੋ, ਕਹਿ ਕੇ ਬਾਈ ਕਹਿੰਦਾ ਨਾ 25 ਕਿਲੋ ਦੇਣੀ ਆ।
ਜਮਾ ਦੋ ਟਾਈਮ ਚੋ ਕੇ ਲੈ ਕੇ ਜਾਵੇ ਯਾਰ, ਆਪਾਂ ਨੂੰ ਕੋਈ ਉਹ ਨਹੀਂ।
ਹਾਂ, ਇੱਕ ਗੱਲਬਾਤ ਤਾਂ ਇਹ ਹੋ ਜਾਂਦੀ ਵੀ ਯਾਰ ਇਹ ਇੰਨਾ ਦੇ ਦੂਗੀ, ਇੱਥੇ ਜੇ ਰੋਕ ਨਹੀਂ ਕਰਨ ਘੁਮਾ ਕੇ। ਇਹਦੇ ਕੋਲੇ ਦੁੱਧ ਨਾ ਤਿਆਰੀ ਵਾਲਾ ਸਿਸਟਮ ਆ, ਇਹ ਇੱਥੇ ਰੋਕ ਲਾ, ਇੱਥੋਂ ਮਾਰ ਗਰੀ, ਇੱਥੋਂ ਮਾਰ ਕੈਮਰਾ, ਗਾਂਹ ਵਾਲੇ ਬੰਨੇ ਕਰਾ ਦੇ ਚੈੱਕ।
ਤਿਆਰੀ ਵਾਲਾ ਸਿਸਟਮ ਹੈ, 25 ਕਿਲੋ ਮੰਨ ਕੇ ਲਵੇ ਬਾਈ ਕੋਈ ਵੀ।
ਤੇ ਲੰਬਾਈ ਲੰਬੂਈ ਵੱਛੀ ਦੀ ਲੈ ਆ ਬਾਈ, ਲੈ ਆ ਲੈ ਆ ਲੈ ਆ।
ਲੰਬਾਈ ਫੁੱਲ ਬਰੀਡ ਚ ਹੈ ਯਾਰ, ਕੋਈ ਓਵਰ ਫੈਟ ਵਾਲੀ ਦਾ ਕੰਮ ਹੈ ਹੀ ਨਹੀਂ।
ਠੀਕ ਆ ਗੱਲ। ਆਪ ਕਿਹੜੀ ਦੱਸਿਆ ਦੀ ਇਹ?
ਬਾਕੀ ਡੈਨਮਾਰਕ 40127 ਦੀ।
ਆਪ ਬਾਈ ਕਹਿੰਦਾ ਆ ਗਈ 40 1 27 ਦੀ। ਆਰਡਰ ਰੱਖਦੀ ਆ ਬਿਲਕੁਲ ਕੰਪੈਕਟ।
ਨਾੜਾਂ ਦੇਖ ਦੋਨੇ ਪਾਸੇ ਕਿਵੇਂ ਚਮਕਦੀਆਂ ਨੇ।
ਇਹ ਮੰਨ ਲਓ ਵੀ ਫਾੜੀ ਵਾਲਾ ਲੇਵਾ ਰੱਖਦੀ ਆ, ਜਿੱਦਾਂ ਦਾ ਗਾਵਾਂ 'ਚ ਨਾ ਲੇਵਾ ਮੈਂ ਤੁਹਾਨੂੰ ਰਿਕਮੈਂਡ ਕਰਦਾ ਹੁੰਦਾ ਨਾ, ਉਦਾਂ ਦਾ ਆਰਡਰ ਸੱਜਣੋਂ ਰੱਖਦੀ ਆ। ਇਹ ਮੰਨ ਲਓ ਦੁੱਧ ਕਿਲੋ 2 ਕਿਲੋ ਨਾ ਮੈਲੇ ਬਾਈ ਕਹਿੰਦਾ ਲੱਗੀ ਜਾਂਦੀ ਆ, ਹੋਰ ਵਧੂ ਆਪ 40 1 27 ਦੀ।
ਦੁੱਧ ਯਾਰ ਇਹ ਘੱਟੋ ਘੱਟ ਵੱਛੀ ਨੇ ਨਾ 30 ਤੋਂ ਪਲੱਸ ਚੱਲਣਾ, ਜਿਹੜਾ ਮਰਜ਼ੀ ਬੰਦਾ ਲੈ ਲੇ।
ਠੀਕ ਹੈ ਗੱਲ। ਵੱਛੀ ਆ ਗਈ ਪਿੱਛੇ ਬਾਈ ਕਹਿੰਦਾ ਰੇਡੀਓ ਦੀ, ਤੇ ਨਸਾਂ ਨੁਸਾਂ ਵਿਖਾ ਦੀ ਗਰੀ ਆਰਡਰ ਤੇ ਮਾਰੀ ਕੈਮਰਾ।
ਰੇਡੀਓ ਦੀ ਬੱਚੀ। ਆਹ ਨਸਾਂ ਦਿਖਾ, ਆਹ ਚੀਜ਼ਾਂ ਦੇਖ ਕਿਵੇਂ, ਉਰੋਂ ਪਤਾ ਲੱਗਦਾ ਵੀ ਦੁੱਧ ਵਾਲਾ ਪਸ਼ੂ ਹੈ।
ਠੀਕ ਹੈ ਗੱਲ। ਇਹਦਾ ਆਪ ਹੀ ਬਾਹਲੀ ਕਹਿ ਲਈਏ ਯਾਰ, ਸੈੱਟ ਹੋ ਕੇ ਖੜਦੀ ਆ ਨਾ।
ਜਮਾ ਜਮਾ ਵੀਰੇ, ਬਰੀਡ ਦਾ ਫਿਰ ਬਰੀਡ ਦਾ ਇਹੀ ਤਾਂ ਫਾਇਦਾ ਹੈ।
ਤੇ ਉਰਲੇ ਬੰਨੇ ਵੀ ਕਰਦੇ। ਠੀਕ ਹੈ ਗੱਲ।
ਦੇਖ ਆਰਡਰ ਦੇਖ ਤੂੰ,
ਇਹ ਇੱਥੋਂ ਮਾਰਦੀ ਗਰੀ ਕੈਮਰਾ, ਐਨ ਕਹਿ ਲਈ ਠੋਸ ਆ ਗਿਆ ਪੂਰਾ ਨਾ।
ਇੱਧਰ ਆ ਦੇ, ਇੱਧਰ ਵੀ ਇੱਕ ਪਾਸੇ ਜਮਾ ਜਮਾ ਠੋਸ। ਦੇਖ, ਉੱਪਰੋਂ ਲੈ ਕੇ ਓਨੀ ਚੜਾਈ ਥੱਲੇ, ਓਨੀ ਉੱਪਰ ਹੈ, ਜਮਾ ਫੁੱਲ, ਜਮਾ ਜਮਾ ਜਮਾ।
ਠੀਕ ਆ ਗੱਲ। ਬਾਡੀ ਬਿਲਡਰ ਦੀ ਬਾਡੀ ਵਾਲਾ ਸਿਸਟਮ ਹੀ ਆ। ਕਿੰਨੇ ਪੈਸੇ ਜਮੀ ਇਹਦੇ?
ਇਹ ਅੱਜ ਆਪਾਂ ਵੱਛੀ ਦੇ ਦਾਂਗੇ ਵੀਰੇ 1,15,000 ਰੁਪਏ ਦੀ।
1.15 ਦੀ।
ਹਾਂਜੀ ਹਾਂਜੀ, ਮਾਫੀ ਮੁਫੀ ਕਰ ਦਾਂਗੇ।
ਮਾਫੀ ਮੁਫੀ ਕਰ ਦਿਆਂਗੇ ਚੋਂ। ਠੀਕ ਆ ਗੱਲ।
ਵੱਛੀ ਹੈ, ਜੇ ਕੋਈ ਬੰਦਾ ਵੱਛੀ ਛੱਡੂਗਾ 10,000 ਰੁਪਏ ਦੀ ਆਪਾਂ ਵੱਛੀ ਕੱਟ ਲਾਂਗੇ।
ਹਾਂਜੀ, 1.5 ਦੀ ਰਹਿ ਗਈ।
1.5 ਦੀ ਰਹਿ ਗਈ। ਐ ਹਿਸਾਬ ਲਾ ਲੈ ਵੀ
ਥੋੜਾ ਜਿਹਾ ਜ਼ੋਰ ਤੁਸੀਂ ਮਾਰ ਲਿਓ, ਪੂਰੇ ਲੱਖ ਦੀ ਹੋ ਜੂ ਯਾਰ।
ਐ ਹਿਸਾਬ ਲਾ ਲੈ ਵੀ 25 ਕਿਲੋ ਹੁਣ ਦੁੱਧ ਰੈਡੀ ਹੈ, ਇਹਨੇ 30 ਤੋਂ ਪਲੱਸ ਚੱਲਣਾ ਹੈ।
ਠੀਕ ਆ ਗੱਲ।
27, ਆਪਾਂ 25 ਦੀ ਓਟ ਦੇ ਜਮਾ ਟਾਈਮ ਤੋਂ ਟਾਈਮ ਆਪਾਂ।
ਚਬਾ ਦਾਂਗੇ ਟਾਈਮ ਤੋਂ ਟਾਈਮ। ਪਾਸੇ ਪੂਸੇ ਤਾਂ ਨਹੀਂ ਜਾਂਦਾ ਕਰਨਾ ਕਿਤੇ?
ਨਹੀਂ ਜਾਂਦੇ, ਨਹੀਂ ਜਾਂਦੇ ਵੀਰੇ।
ਮਹਾ ਕਰਨ ਕਹਦੇ ਵੀ ਮੈਂ ਤਾਂ ਯਾਰ ਲੰਬਾ ਲੰਘ ਗਿਆ, ਚਬਾ ਨਹੀਂ ਸਕਦਾ।
ਨਾ ਨਾ ਵੀਰੇ, ਚਵਾਵਾਂਗੇ।
ਬਹਾਨਾ ਤਾਂ ਨਹੀਂ ਲੱਗਦਾ ਕੋਈ?
ਨਾ ਨਾ, ਅੱਗੇ ਵੀ ਤਸੱਲੀ ਤੇ ਗਈਆਂ ਨੇ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ।
ਤਸੱਲੀ ਕਰਾ ਦਾਂਗੇ। ਠੀਕ ਆ ਗੱਲ, ਠੀਕ ਆ ਗੱਲ। ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ, ਬਾਕੀ ਤੁਹਾਡਾ ਫਰਜ਼ ਹੁੰਦਾ ਤਸੱਲੀ ਕਰਨ ਦਾ।
ਸਾਰੇ ਪਾਸੇ ਬਰੀਡ ਵਾਲੀ ਹੈ, ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਵੀ ਆਹ ਦੇ ਬਣਦੀ ਉਰੇ ਵੀ ਸ਼ੇਪ ਜਿਹੜੀ ਮੇਲੇ ਵਾਲੇ ਭਾਲਦੇ ਨੇ।
ਹਾਂਜੀ, ਠੀਕ ਆ ਗੱਲ। ਤੇ ਹੁਣ ਮਾਰਦੇ ਗਾਰੀ 2 ਨੰਬਰ ਵਾਲੀ ਵੱਛੀ ਤੇ ਧੋਰ ਕਰਨ ਖੋਲ ਕੇ।
ਇਹ ਭਲੂਣ ਆ ਵੀਰੇ, ਚਾਰ ਦੰਦ ਹੈ ਮੂੰਹ ਚੋਂ।
ਸੂਆ ਵੱਛੀ ਹੈ ਨਾਲੇ ਦੇ ਵੀ।
ਇਹਦੇ ਮਗਰ ਜਰਸੀ ਦੀ ਵੱਛੀ ਹੈ।
ਇਹਦੇ ਮਗਰ ਆ ਗਈ ਜਰਸੀ। ਇਹ ਦੋ ਸ਼ੌਂਕ ਪੂਰੇ ਕਰ ਦੂਗੀ, ਨਾਲੇ HF ਵਾਲਾ ਤੇ ਨਾਲੇ ਕਹਿ ਲਈਏ ਜਰਸੀ ਵਾਲਾ ਹਨਾ।
ਦੋ ਵੀਰੇ, ਜਰਸੀ ਵਾਲਾ।
ਆ ਲੈ ਔਰਲੇ ਬੰਨੇ ਜਿਵੇਂ ਚਾਰ ਦੰਦ ਕਹਤਾ ਵੀ ਤਸੱਲੀ ਰਹਿਣੀ ਅੱਜ।
ਵੀਰੇ ਤਸੱਲੀ ਆਪਾਂ ਜਿਹੜੀ ਪਹਿਲੀ ਖੀਰੀ ਸੀ, ਖੀਰੀ ਕਹਿ ਕੇ ਦਿੱਤੀ ਹੈ, ਦੋ ਦੰਦ ਵਾਲੇ ਦੋ ਕਹਿ ਕੇ ਦਿੱਤੀ ਹੈ, ਚਾਰ ਦੰਦ ਹੈ।
ਠੀਕ ਆ ਗੱਲ। ਹਾਂਜੀ, ਠੀਕ ਆ ਗੱਲ। ਇਹਦਾ ਪਤਾ ਡਿਟੇਲ ਸੀਮਨ ਦੀ?
ਇਹ ਆਪਾਂ ਪੁੱਛ ਕੇ ਦੱਸ ਦਾਂਗੇ, ਇਹਦਾ ਆਪਾਂ ਨੂੰ ਇੰਨਾ ਨਹੀਂ ਪਤਾ।
ਠੀਕ ਆ ਗੱਲ।
ਹਾਂਜੀ ਹਾਂ, ਹਾਂ, ਪੁੱਛ ਕੇ ਜ਼ਰੂਰ ਦੱਸਾਂਗੇ।
ਇਹਦਾ ਬਾਈ ਕਹਿੰਦਾ ਐਗਜ਼ੈਕਟ ਨਹੀਂ ਪਤਾ, ਐਵੇਂ ਕਹਿ ਕੇ ਦੇ ਦਈਏ। ਕਿੰਨੇ ਦਿਨ ਦਾ ਸੂਆ?
ਵੱਛੀ ਦੇ ਵਿੱਚ ਇਹਦਾ ਵੀ 10 ਦਿਨਾਂ ਦਾ ਸੂਆ ਵੀਰੇ, 10 ਦਿਨਾਂ ਦਾ ਸੂਆ।
10 ਦਾ। ਦੁੱਧ ਹਾਜ਼ਰ।
ਹਾਜ਼ਰ ਦੁੱਧ ਇਹਦੇ ਥੱਲੇ ਹੋਊਗਾ 19 ਹੋਵੇ, 18 ਹੋਵੇ, 17 ਕਿਲੋ ਦੁੱਧ ਦੀ ਓਟ ਤੇ ਦੇਵਾਂਗੇ।
ਇਹ ਇੱਥੇ ਰੋਕੀ ਮਾੜੀ ਜੀ, ਇਹ ਇੱਥੋਂ ਮਾਰਦੀ ਗਰੀ ਕੈਮਰਾ।
ਹੋ ਜਮਾ ਚਵਾ ਦਾਂਗੇ, ਹੋਊ ਤਾਂ 18 ਤੋਂ ਪਲੱਸ ਪਲੱਸ ਹੋਊਗਾ।
17 ਕਿਲੋ ਚਵਾ ਦਾਂਗੇ। ਠੀਕ ਆ ਗੱਲ।
ਹਾਂਜੀ ਹਾਂ, ਆਪਾਂ 17 ਕਿਲੋ ਦੀ ਓਟ ਦੇਵਾਂਗੇ ਜਮਾ।
ਆਰਡਰ ਕਹਿ ਲਈਏ ਬਾਹਲਾ ਕੰਪੈਕਟ ਜਿਹਾ ਰੱਖਦੀ ਹੈ ਨਾ।
ਇਹੀ ਤਾਂ ਆਪਾਂ ਵਧੀਆ ਚੀਜ਼ ਲੈਂਦੇ ਹੁੰਦੇ ਆ।
ਤੇ ਇੱਕ ਗੱਲ ਹੋਰ ਕਰਨਾ।
ਇਹੋ ਜੀ ਬੱਚੀ ਚਾਹੇ ਪੰਜ ਸੂਵੇ ਰੱਖ ਲੈ ਬੰਦਾ।
ਹਾਂਜੀ, ਇਹ ਹੱਥੀ ਚਬਾਈ ਤੇ ਵੀ ਨੇ ਸਾਰੀਆਂ।
ਸਾਰੀਆਂ ਆਪਣੇ ਕੋਲ ਹੱਥੀ ਚਵਾਈ ਨੇ।
ਠੀਕ ਹੈ ਗੱਲ। ਡਬਲ ਸ਼ੇਡ ਹੀ ਰਹੂਗਾ ਜੇ ਕਿਸੇ ਭਰਾ ਨੇ ਕਹਿ ਲਈਏ ਮਸ਼ੀਨੀ ਚਬਾਈ ਤੇ ਲਾਉਣੀ ਆ ਹਨਾ, ਮਸ਼ੀਨੀ ਚਬਾਈ ਤੇ ਵੀ ਬਿਨਾਂ ਸ਼ੱਕ ਸੱਜਣੋਂ ਲੱਗ ਜੂਗੀ।
ਜਮਾ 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 ਵੀਰੇ,
ਤੇ ਬਾਈ ਕੋਲ ਹੱਥੀ ਚਬਾਈ ਤੇ ਆ, ਤੇ ਦੁੱਧ ਜਿੰਨਾ ਬਾਈ ਦੱਸਦਾ ਉਹਦੀ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ।
ਤਸੱਲੀ ਕਰਾ ਕੇ ਦੇਵਾਂਗੇ।
ਤਿਆਰ ਦੁੱਧ ਵਾਲੀਆਂ ਗਾਵਾਂ ਆ ਗਈਆਂ ਸਾਰੀਆਂ।
ਬਾਕੀ ਆਰਡਰ ਦੇਖ ਤੂੰ ਯਾਰ ਵੀ ਜਮਾ
ਇੱਥੋਂ ਮਾਰਦੀ ਕੈਮਰਾ। ਇਹ ਮੰਨ ਲਓ ਵੀ ਜਿਹਨੇ ਭੀੜ ਭੂੜ ਚ ਬੰਨਣੀ ਆ ਹਨਾ, ਮਸਟੈਟਸ ਨਹੀਂ ਹੁੰਦੀ।
ਜਮਾ ਜਮਾ। ਇਹ ਆਰਡਰ ਨੂੰ ਅਟੈਟਸ ਨਹੀਂ ਹੁੰਦੇ
ਇਹ ਨਹੀਂ ਗੱਲ ਹੋਊਗੀ ਵੀ ਯਾਰ ਦੂਜਾ ਪਸ਼ੂ ਪੈਰ ਧਰ ਦੂ ਥਣ ਤੇ ਨਾ, ਥਣ ਲੰਮਾ ਤੇ ਛੋਟਾ ਆ ਗਿਆ।
ਨਾ ਜਮੀ ਨਾਲੇ ਨਾ ਅਟੈਟਸ ਹੋਵੇ ਨਾ ਲੇਵਾ ਟੁੱਟੇ, ਇਹੋ ਜੀ ਪੰਜ ਸੂਏ ਰੱਖ ਲੈ।
ਕਿੰਨੇ ਪੈਸੇ? ਕਿੰਨੇ ਪੈਸੇ
ਇਹ ਆਪਾਂ ਦੇ ਦਾਂਗੇ ਵੀਰੇ 75,000 ਦੇ ਕੱਲੇ ਦੇ।
ਕੱਲੇ ਦੀ? ਮੈਨੂੰ ਅੱਜ ਮੈਂ 1.75 ਨਾ ਮੰਗ ਲਈ ਯਾਰ।
ਨਾ, ਮਗਰ ਵੱਛੀ ਵੀ ਹੈ, ਵੱਛੀ ਨਾਲ ਹੀ ਦੇਵਾਂਗੇ ਵੀਰੇ।
ਠੀਕ ਹੈ, ਵੱਛੀ ਤਾਂ ਨਾਲ ਹੀ ਦੇਣੀ ਪਊ। ਇਹ ਬਾਈ ਕਹਿੰਦਾ ਕੱਲੇ 75 ਦੀ ਦੇ ਦਾਂਗੇ ਹਨਾ।
ਨਾ, ਨਾਲ ਵੱਛੀ ਦੇ ਦਾਂਗੇ।
ਦੁੱਧ
ਦੁੱਧ 17 ਕਿਲੋ ਮਿਣ ਕੇ ਦੇ ਦਾਂਗੇ, ਹੋਊਗਾ 18 ਤੋਂ ਪਲੱਸ ਪਲੱਸ, ਆਪਾਂ ਘੱਟ ਹੀ ਦੱਸ ਰਹੇ ਹਾਂ।
ਠੀਕ ਆ। ਉਹੀ ਨਾ ਕਹਿੰਦੀ ਵੀਡੀਓ ਚਲਾਉਣ ਦਾ ਮਾਰੀ ਨਾ ਕਹਿੰਦੀ 75, ਕਿਤੇ ਫੋਨ ਆਵੇ ਕਹਿੰਦੇ ਵਿਕ ਗਈ ਹੈ।
ਜਿਵੇਂ ਇਹਦਾ 27 ਸੀ। ਨਾ ਵੀਰੇ, ਨਾ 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 ਨਾ।
ਦੇਖ ਲੈ ਬੰਦੇ ਕਈ ਖੜੇ ਨੇ, ਕਹਿੰਦੀ ਮਾਰੀ ਇੱਧਰ ਕੈਮਰਾ।
ਜਿਹੜਾ ਆ ਬਾਈ ਬੈਠੇ ਨੇ ਸਾਰੇ, ਇੱਕ ਬਾਈ ਨੇ ਗਾਈ ਵੀ ਲਈ ਹੋਈ ਆ ਆਪਣੇ ਕੋਲੋਂ ਤੇ ਦੂਜੇ ਬਾਈ ਗਾਈ ਆਏ ਹੋਏ ਨੇ।
ਠੀਕ ਹੈ, ਠੀਕ ਹੈ। ਦੂਜੇ ਬਾਈ ਲਊ ਲਊ ਕਰਦੇ ਨੇ, ਨੇੜੀ ਆ ਕੰਮ, ਨੇੜੀ ਆ ਕੰਮ।
ਹਾਂ ਲਓ, ਰੈਡੀ ਰੈਡੀ ਆ ਵੀਰੇ। ਹਾਂਜੀ ਹਾਂਜੀ,
ਇਹਦਾ ਰੇਟ ਬਾਈ ਨੇ ਕਿਹਾ 75,000 ਲੈਣਾ। ਬਾਈ ਕਹਿੰਦਾ ਦੁੱਧ 17, ਉਹ ਤੁਹਾਡੀ ਉਹ ਆ ਖੇਚਲਾ ਵੀ ਡੰਗ ਚੋਲਿਓ, ਦੋ ਡੰਗ ਚੋਲਿਓ, ਸਾਈ ਬਾਈ ਨੂੰ ਪਾ ਦਿਓ ਹਨਾ।
ਦੁੱਧ ਵੱਧ ਹੈ, ਆਪਾਂ 17 ਕਿਲੋ ਦੇਵਾਂਗੇ, ਨਾਲ ਵੱਛੀ ਦੇਵਾਂਗੇ।
ਠੀਕ ਆ, ਨਾਲ ਵੱਛੀ। ਆ ਜਾ ਫਿਰ ਹੁਣ ਆ ਜਾ ਤੀਜੇ ਨੰਬਰ ਤੇ।
ਅੱਜ ਨਾ ਸਾਰੇ ਆਫਰ ਲਾ ਦਾਂਗੇ, ਇੱਕ ਨਾਲ ਇੱਕ ਬਰੀਡ ਫ੍ਰੀ।
ਇਹ ਹੁਣ ਮਾਰ ਗਿਆ ਰੀ ਤੇ ਕੈਮਰਾ ਓਏ।
ਆਹ ਬੱਚੀ ਦੇਖ, ਦੇਖ
ਇੱਥੋਂ ਮਾਰ, ਬਾਹਰ ਵਾਲੀਆਂ ਗਾਵਾਂ ਨਾਲ ਦੇ ਲੇਵੇ ਨੇ ਕੰਪੈਕਟ।
ਇਹ ਬੱਚੀ, ਇਹ ਵੀ ਪਲੂਣ ਹੈ, ਇਹਦੇ ਮਗਰ ਵੀ ਜਰਸੀ ਦੀ ਵੱਛੀ ਹੈ, ਪਹਿਲਾ ਸੂਆ।
ਪਹਿਲਾ ਸੂਆ, ਤੋਰ ਖੋਲ ਕੇ ਇਹਨੂੰ ਵੀ। ਫਿਟਿੰਗ ਵਾਲੀ ਆ ਗਈ ਪੂਰੀ ਹੈ ਨਾ।
ਵੀਰੇ ਆਪਾਂ ਲੈਂਦੇ ਫਿਟਿੰਗ, ਪਹਿਲਾ ਦੂਜਾ ਸੂਆ ਲੈਂਦੇ ਆ, ਕਿਉਂਕਿ ਆਪਣੇ ਕੋਲ ਤਾਂ ਇੱਕ ਦਿਨ ਰਹਿਣੀ ਹੈ, ਇੱਕ ਦੋ ਦਿਨ ਰਹਿੰਦੀ ਹੈ, ਪਰ ਜਿਹੜਾ ਬੰਦਾ ਅਗਲਾ ਲੈ ਜੇ ਉਹਨੂੰ ਦਿੱਕਤ ਨਾ ਆਵੇ।
ਇੱਕ ਗੱਲ ਸੱਜਣੋ ਹੋਰ ਦੱਸਦਾ ਨਾ, ਹਾਂਜੀ ਠੀਕ ਹੈ ਗੱਲ, ਠੀਕ ਹੈ। ਗਾਵਾਂ ਜਿੰਨੀਆਂ ਬਾਈ ਕੋਲ ਦਿਖਾਈਆਂ, ਕੋਈ ਵੀ ਗਾਂ ਇਹ ਮੰਨ ਲਓ ਵੀ ਚਾਰ ਨਾਲ ਤਿਆਰ ਨਹੀਂ ਹੋਈ ਹੋਈ, ਫਿਟਿੰਗ ਵਾਲੀਆਂ ਨੇ, ਪਾਊਡਰ ਦੀ ਤਿਆਰ ਹੋਈਆਂ ਹੋਈਆਂ ਸਾਰੀਆਂ ਗਾਵਾਂ।
ਸਭ ਉਹ ਓਵਰ ਫੈਟ ਵਾਲੀ ਤਾਂ ਕੋਈ ਗਾਈ ਹੈ ਨਹੀਂ ਯਾਰ ਆਪਣੇ ਕੋਲ।
ਇਹਦਾ ਤੋਰਾ ਤੂਰਾ ਬਾਹਲਾ ਭੈੜਾ ਕਰੀ ਹੈ ਨਾ ਓਏ, ਇਹਦਾ ਤੋਰਾ ਤੂਰਾ ਬਾਹਲਾ ਭੈੜਾ ਵੱਛੀ ਦਾ। ਸੂਆ ਪਹਿਲਾ, ਕਿੰਨੇ ਦਿਨ ਦਾ ਸੂਆ?
ਇਹ ਵੀ ਵੀਰੇ 10 ਦਿਨਾਂ ਦਾ ਹੀ ਮੰਨ ਕੇ ਲਿਓ।
ਪੂਰੇ 10 ਦਿਨ ਦੀ, ਨਾਲ ਬੱਛੀ।
ਹਾਂਜੀ ਹਾਂਜੀ, ਨਾਲ ਵੱਛੀ ਹੈ ਜਰਸੀ ਦੀ।
ਹਾਂ ਲੈ ਚਲਾ ਇਹਨੂੰ, ਕੈਮਰਾ ਕਰੀ ਉੱਥੋਂ ਦਿਖਾ ਦੀ ਪਛਾਣ ਤੋਂ। ਦੁੱਧ ਹਾਜ਼ਰ ਕਿੰਨਾ ਕਰਨਾ?
ਇਹਦੇ ਥੱਲੇ ਵੀਰੇ ਹਾਜ਼ਰ ਹੋਊਗਾ 20 ਦੇ ਨੇੜੇ ਨੇੜੇ, ਪਰ ਆਪਾਂ 18 ਦੀ ਓਟ ਦੇਵਾਂਗੇ।
18 ਕਿਲੋ ਦੀ।
ਹਾਂ,
ਆ ਲੇਵਾ ਯਾਰ ਆ ਤਾਂ ਜਮੀ ਇਹ ਮੰਨ ਲਿਓ ਤੁਸੀਂ, ਇੱਕ ਤਾਂ ਬਾਹਰ ਵਾਲੀ ਗਾਂ ਕੱਢ ਕੇ ਚਲਾ ਲਿਓ ਇੱਕ ਫੋਨ ਤੇ, ਤੇ ਇੱਕ ਫੋਨ ਤੇ ਵੀਡੀਓ ਆ ਚਲਾ ਕੇ ਦੇਖ ਲਿਓ, ਬਰਾਬਰ ਧਰ ਲਿਓ ਦੋਨੇ ਫੋਨ, ਇੱਕ ਬਾਹਰਲੀ ਗਾਂ ਦੀ ਵੀਡੀਓ ਤੇ ਇੱਕ ਇਹਦੀ ਵੀਡੀਓ ਤੁਰਦੀ ਦੀ।
ਜਮਾ ਠੋਸ ਹੈ ਵੀਰੇ। ਕਿ ਆਪਣੇ
ਆਰਡਰ 'ਚ ਤੁਹਾਨੂੰ ਇਹ ਮੰਨ ਲਓ ਵੀ 1% ਦਾ ਵੀ ਫਰਕ ਨਹੀਂ ਪਊਗਾ ਵੀ ਆਹ ਕਰਨ ਵਾਲੀ ਗਾਂ ਵੇਖੀ ਜਾਂਦੇ ਹੋ ਕਿ ਬਾਹਰਲੀ ਗਾਂ ਵੇਖੀ ਜਾਂਦੇ ਹੋ।
ਬਾਹਰ ਵਾਲੀ ਗਾਂ ਨੇ
ਇੱਥੋਂ ਮਾਰੀ ਗਾਰੀ ਸਮਾਰ ਕੇ ਆਰਡਰ ਫਾੜੀ ਵਾਲਾ ਆ ਗਿਆ ਹਨਾ।
ਦੇਖ
ਥਣ ਵੱਧ ਘੱਟ ਕਿਸੇ ਦਾ ਛੜਲਾ ਛਿੱਟਾ ਟੈਟ ਫੈਟ ਭਾਰ ਬੋਝ ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਜਮਾ ਵੀਰੇ, ਕੋਈ ਸ਼ਰਲਾ ਛਿੱਟਾ ਨਹੀਂ, ਸਾਰੇ ਕਾਸੇ ਦੀ ਗਾਰੰਟੀ ਹੈ, ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਕਿੰਨਾ ਦੁੱਧ ਦੱਸਿਆ ਇਹਦੇ ਕੋਲੇ?
ਇਹਦੇ ਥੱਲੇ ਵੀਰੇ ਹੋਊਗਾ 19 ਤੋਂ ਪਲੱਸ ਪਲੱਸ ਹੋਊਗਾ, 18 ਮੰਨ ਕੇ ਲਵੇ।
18।
ਹਾਂ, ਇਹ ਆਪਾਂ ਵੱਛੀ ਦੇਵਾਂਗੇ ਸਿਰਫ 82,000 ਰੁਪਏ ਦੀ, ਇਕੱਲੇ 82 ਦੀ।
ਕਿੰਨੇ ਪੈਸੇ ਇਹਦੇ ਕੱਲੇ ਦੀ? ਕਿੱਥੋਂ ਲੈ ਲੁੱਟ ਮਾਰ ਕੇ ਅੱਜ
ਨਾ ਲੁੱਟ ਮਾਰ ਕੇ ਨਹੀਂ, ਆਪਾਂ ਮਾਰਜਨ ਥੋੜਾ ਰੱਖਿਆ, ਮਾਰਜਨ ਆਪਾਂ ਬਹੁਤ ਘੱਟ ਰੱਖਿਆ ਜਮੀ।
ਹੈ ਜਮੀ
ਉਹ ਕੰਮ ਨਹੀਂ ਹੈਗਾ ਵੀ ਅਗਲੇ ਨੂੰ ਲੁੱਟ ਲਓ। ਤਾਂ ਹੀ ਤਾਂ ਬਾਈ ਆਪਾਂ ਤਾਂ ਦੂਜੇ ਦੂਜੀ ਵਾਰ ਫੋਨ ਕਰਕੇ ਕਹਿੰਦੇ ਨੇ ਵੀ ਭੇਜ ਦੇ।
ਨੌ ਚਲਾਉਣ ਵਾਲਾ। ਠੀਕ ਹੈ ਗੱਲ, ਨੌ ਬਣਾਉਣ ਵਾਲੀ ਗੱਲ ਵੱਧ ਆ।
ਨੌ ਹੀ ਬਣਾਉਣੀ ਆਪਾਂ ਤਾਂ, ਬਸ ਕਹਿੰਦਾ ਨੌ ਬਣਾਉਣਾ ਬਸ।
ਠੀਕ ਹੈ ਗੱਲ, ਉਹੀ ਗੱਲ ਕਹਿਣਾ ਹੁੰਦਾ ਵੀ ਘੱਟ ਮਾਰਜਨ ਜਿਹੜਾ ਬੰਦਾ ਮਾਲ ਵੇਚਦਾ ਨੌ ਵੱਧ ਬਣਦਾ, ਉਹੀ ਪਸ਼ੂ ਵੱਧ ਗਿਣਤੀ 'ਚ ਵਿਕ ਜਾਂਦੇ ਨੇ ਹਨਾ।
ਜੇ ਆਪਾਂ ਹੁਣ ਤੂੰ ਆਪ ਹਿਸਾਬ ਲਾ ਲੈ ਵੀ ਆਪਣੀ ਹਫਤੇ ਦੀ ਇੱਕ ਵੀਡੀਓ ਪੈਂਦੀ ਹੈ, ਉਹ ਵੀ ਵਿਕੀ ਜਾਂਦੇ ਨੇ।
ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ। ਤੇ ਰੂਟੀਨ 'ਚ ਤੂੰ ਵੇਚਦਾ ਰਹਿਣਾ।
ਜੇ ਮਾਰਜਨ ਵੱਧ ਹੋਵੇ ਫਿਰ ਅਗਲਾ ਕੌਣ ਲਊਗਾ?
ਠੀਕ ਹੈ ਗੱਲ,
ਬਸ ਆਉਣ ਜਾਣ ਵਾਲਾ ਕੰਮ ਹੈ, ਇਕੱਲਾ ਨੌ ਹੀ ਬਣਾਉਣਾ।
ਫਿਰ ਤਾਂ ਗਾਰੇ 'ਚ ਗੱਡੀ ਅੜ ਜਾਂਦੀ ਆ।
ਹਾਂ, ਜ਼ਿਆਦਾ ਵਜਨ ਫਿਰ ਔਖਾ ਹੋ ਜਾਂਦਾ ਹੈ।
ਠੀਕ ਹੈ ਗੱਲ, ਵਜਨ ਜ਼ਿਆਦਾ ਧਰ ਲਈਏ ਨਾ। ਤੇ ਹੁਣ ਗਾਰੀ ਲਾਸਟ ਵਾਲੀ ਗਾਂ ਤੇ ਮਾਰਦੇ ਕੈਮਰਾ, ਇਹ ਬਾਈ ਵਰਗੇ ਨੇ ਖਰੀਦ ਲਈ, ਗੱਲਬਾਤ ਬਾਈ ਨਾਲ ਕਰਾ ਦਾਂਗੇ।
ਇਹ ਬਾਈ ਨੇ ਖਰੀਦੀ ਹੋਈ ਹੈ ਆਪਣੇ ਕੋਲੋਂ।
ਠੀਕ ਹੈ ਜੀ,
ਹਾਂਜੀ ਹਾਂ, ਇਹ ਬਾਈ ਆਪਣੇ ਕੋਲ ਆਇਆ ਹੋਇਆ, ਆਪਾਂ ਬਾਈ ਨਾਲ ਗੱਲ ਕਰਾ ਦਾਂਗੇ।
ਆ ਜਾ ਸੱਦ ਲਾ ਬਾਈ ਨੂੰ, ਫਿਰ ਬਾਈ ਦਾ ਓਪੀਨੀਅਨ ਲੈ ਲੈਂਦੇ ਆ।
ਆ ਜਾ ਬਾਈ। ਜਮਾ ਜਮਾ
ਰੋਕ ਆ ਬਾਈ ਨੇ ਲਈ ਆ ਗਾਂ, ਤੇ ਨਾਮ ਤੇ ਬਾਈ ਦਾ ਐਡਰੈਸ ਵੀ ਪੁੱਛਾਂ। ਕੀ ਹਾਲ ਆ ਜੀ?
ਕੀ ਹਾਲ ਹੈ ਵੀਰੇ? ਠੀਕ ਠਾਕ ਐਨ ਚੜ੍ਹਦੀ ਕਲਾ ਭਰਾ।
ਚੜ੍ਹਦੀ ਕਲਾ। ਆ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਅਮਨ ਔਜਲਾ ਵੀਰੇ।
ਅਮਨ ਔਜਲਾ। ਬੰਦਾ ਗਾਣੇ ਵਾਲਾ ਲੱਗਦਾ ਨਾ।
ਹਾਂ ਹਾਂ
ਗਾਣਾ ਲਾ ਵੀਰੇ ਨਾਲ, ਬਾਈ ਦਾ ਗਾਣਾ ਆਇਆ ਹੋਇਆ,
ਹਾਂ, ਬੰਦਾ ਗਾਣੇ ਵਾਲਾ। ਕਿਹੜਾ ਗਾਣਾ ਆਇਆ ਜੀ ਆਪਣਾ?
ਮੇਰਾ ਕੈਪਸੂਲ ਆਇਆ ਸੀ ਬਾਈ ਉਸਤਾਦ ਲਾ ਵੀਰੇ ਜੀ ਨਾਲ।
ਕਿਹੜਾ ਦੀ ਮਾੜਾ ਜਿਹਾ ਇੱਕ ਲਾਈਨ ਜੀ ਬੋਲ ਕੀ ਦੱਸ ਦਿਓ ਜੇ।
ਲਾ ਕੇ ਦਿਖਾ।
ਕਹਿੰਦਾ ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇ ਆਪਦੇ ਹਨਾ।
ਠੀਕ ਹੈ ਗੱਲ।
ਜੇ ਕੋਈ
ਤੇ ਗਾਵਾਂ ਦਾ ਫਿਰ ਕਿਵੇਂ ਬਣਿਆ ਕੰਮ ਇੱਧਰ ਗਾਵਾਂ ਵਾਲੇ ਮਹਿਕਮੇ 'ਚ?
ਬਾਈ ਘਰੇ ਦੁੱਧ ਪੀਣ ਨੂੰ ਲੈਤੀ ਹੈ ਇਹ ਆਪਾਂ ਤੇ
ਠੀਕ ਹੈ ਗੱਲ,
ਹਾਂ, ਬਾਈ ਨੇ ਨਾ ਆਪਣੇ ਨਾਲ ਕਿਹਾ ਸੀ, ਕਹਿੰਦਾ ਵੀ ਰਾਤ ਆਏ ਆਪਣੇ ਕੋਲ ਬਾਈ,
ਸ਼ੌਂਕੀਆਂ ਨੂੰ। ਹਾਂ ਹਾਂ
ਠੀਕ ਹੈ,
ਕਹਿੰਦਾ ਜਿਹੜੀ ਤੈਨੂੰ ਵਧੀਆ ਲੱਗੇ, ਮੈਂ ਤਾਂ
ਹਾਂ
ਸਾਰੀਆਂ 'ਚ।
ਘਰੇ ਚੋਣੀ ਨਾ, ਆ ਲੈ ਜਾ।
ਹਾਂ,
ਠੀਕ ਹੈ ਗੱਲ।
ਹਾਂਜੀ ਹਾਂ,
ਇਹਦੀ ਤਸੱਲੀ ਤੇ ਲੈਤੀ ਆ ਆਪਾਂ।
ਹਾਂ, ਤੇਰੀ ਤਸੱਲੀ ਆ ਕਰਨੇ ਫਿਰ ਹੁਣ, ਤੇਰੇ ਨਾਲ ਨਾਲ ਮੇਰੀ ਤਸੱਲੀ ਵੀ ਹੋ ਗਈ ਹੁਣ।
ਇਹਦੇ ਬਾਈ ਮੇਰੀ ਤਸੱਲੀ ਹੈ, ਬਾਕੀ ਤੇਰੀ ਤਸੱਲੀ ਹੈ, ਬਾਕੀ ਆਹ ਬਾਈ ਖੜਾ
ਠੀਕ ਹੈ ਗੱਲ, ਠੀਕ ਹੈ ਗੱਲ।
ਤੇਰੀ ਅਸੀਂ ਵੀਡੀਓ ਦੇਖਦੇ ਹੁੰਦੇ ਹਾਂ। ਹਾਂ, ਪੱਕਾ 100 ਹੈ ਨਹੀਂ, ਉਹੀ ਕਿ ਨਹੀਂ ਗਿਆ ਮੇਰੇ, ਸਰਚ ਕਰ ਸਕਦੇ ਹੋ ਤੁਸੀਂ ਮੋਬਾਇਲ 'ਚ।
ਨਹੀਂ ਠੀਕ ਹੈ ਗੱਲ, ਠੀਕ ਹੈ ਗੱਲ ਜੀ,
ਤੇ ਬਾਕੀ ਆਹ ਬਾਈ ਹੈ, ਇਹ ਬਾਈ ਆਪਣੇ ਸੁਨਾਮ ਤੋਂ ਨੇ,
ਤੇ ਇਹ ਵੀਰੇ ਨੇ ਬਾਈ ਆ ਮੁਖਵਿੰਦਰ ਇਹ। ਹਾਂ
ਠੀਕ ਹੈ ਜੀ,
ਇਹਦਾ ਵੀ ਗਾਣਾ ਆਇਆ ਹੋਇਆ, ਇਹ ਵੀ
ਹਾਂ,
ਠੀਕ ਹੈ ਗੱਲ, ਠੀਕ ਆ।
ਬਾਈ ਸਿੰਗਰ ਹੈ ਕਾਲੀ ਥਾਰ
ਗਾਣੇ ਵਾਲੇ ਬੰਦੇ ਯਾਰ ਤੂੰ
ਇਹ ਸਿੰਗਰ ਹੈ।
ਗਾਣੇ। ਅੱਜ ਇਹ ਬਾਈ ਨਾ ਜਿਹੜਾ
ਗਾਵਾਂ ਗਾਵਾਂ ਚ ਨਾ ਬਾੜ ਦੀ ਲਿਆ ਕੇ ਸਾਰੇ।
ਨਹੀਂ, ਆਪਾਂ ਬਾਈ ਨਾਲ ਘਰ ਘਰੇ ਪਸ਼ੂਆਂ ਦਾ ਕੰਮ ਵੀ ਕਰਦੇ ਆਪਾਂ।
ਇਹ ਇਹ ਬਾਈ ਆਪਣੇ ਨਾਲ ਘਰ ਵਾਲੀ ਗੱਲ ਹੈ, ਇਹ ਘੱਟੋ ਘੱਟ ਆਪਣੇ ਕੋਲੋਂ 20 ਗਾਈਆਂ ਲੈ ਗਿਆ
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਮੈਂ
ਸ਼ਿਕਾਇਤ ਤਾਂ ਨਹੀਂ ਕਿਸੇ ਗਾਂ 'ਚ?
ਮੈਂ ਕਿਹਾ ਬਾਈ ਇੱਕ ਨੰਬਰ ਮਾਲ ਦਿੰਦਾ ਬਾਈ ਯਾਰ।
ਨਾ ਨਾ ਵੀਰੇ,
ਉਹੀ ਨਾ ਕਹੀਂ, ਇਹਦੇ
ਮੈਂ
ਅੱਜ ਤੋਂ ਘੱਟ
ਸਾਹਮਣੇ ਨਾ ਕਹੀਂ,
ਜਮੀ ਯਾਰ ਨਾ ਨਾ
ਨਾ। ਆਪਾਂ
ਦਾਬ ਦੂਬ 'ਚ ਕਿਤੇ।
ਵੀਡੀਓ ਵੀ ਦੇਖਣਗੇ ਜਿਨ੍ਹਾਂ ਕੋਲੇ ਗਈ ਹੈ ਹਨਾ,
ਨੰਬਰ ਪਾ
ਹਾਂਜੀ ਹਾਂਜੀ, ਠੀਕ ਹੈ ਗੱਲ,
ਜੇ ਉਹ ਗੱਲ ਕਹਿਤੀ ਇਹਨੇ 100 ਦੀ 100 ਹੈ।
ਬਾਕੀ ਆਪਾਂ ਇਹਨਾਂ ਦਾ ਨੰਬਰ ਵੀ ਦੇ ਦਾਂਗੇ ਬਾਈ ਨੂੰ, ਆਪਾਂ ਨੂੰ ਕੋਈ ਉਹ ਨਹੀਂ ਹੈਗਾ।
ਮੈਂ ਕਿਹਾ ਬਸ ਤਸੱਲੀ ਆਪਾਂ ਨੂੰ
ਇਹ ਬਾਈ ਨੂੰ ਘੱਟੋ ਘੱਟ ਸਾਡੇ ਨਾਲ ਜੁੜੇ ਨੂੰ 10 ਸਾਲ ਹੋ ਗਏ,
ਠੀਕ ਹੈ ਗੱਲ,
ਆਰਾਮ ਨਾਲ
9
ਠੀਕ ਹੈ ਗੱਲ,
ਜੀ ਆਰਾਮ।
ਤੋਂ 10 ਸਾਲ।
ਠੀਕ ਹੈ ਗੱਲ,
ਹੁਣ ਮੇਰਾ ਐਕਸਪੀਰੀਅੰਸ ਹੋਣਾ।
ਬਿਲਕੁਲ।
ਠੀਕ ਹੈ ਗੱਲ।
ਹਾਂ
ਹਾਂ,
ਤੇਰਾ ਤਜਰਬਾ ਪਹਿਲਾਂ ਹਨਾ, ਕੋਈ
ਹਾਂ, ਮੇਰਾ ਤਜਰਬਾ ਪਹਿਲਾਂ
ਇਹ ਬਾਈ ਦਾ ਪਹਿਲਾਂ,
ਗੱਲ ਨਹੀਂ ਫਿਰ।
ਹੈਗਾ।
ਇਹ ਬਾਈ ਦਾ ਤਜਰਬਾ ਪਹਿਲਾਂ।
ਹਾਂ,
ਠੀਕ ਹੈ ਗੱਲ,
ਹਾਂਜੀ, ਇਹ ਬਾਈ ਨੂੰ ਗਾਈ
ਪਰ ਮੈਨੂੰ ਵਧੀਆ ਲੱਗਿਆ ਜਾਨਵਰ ਇਹ ਯਾਰ।
ਠੀਕ ਹੈ ਗੱਲ,
ਦਿੱਤੀ ਹੈ
ਅਸੀਂ ਕੱਲ ਵੀ ਤਸੱਲੀ ਕੀਤੀ ਹੈਗੀ
ਠੀਕ ਹੈ,
ਬਾਈ ਨੂੰ ਆਪਾਂ, ਇਹ ਵੀ ਆਪਾਂ ਮਾਰਜਨ ਨਹੀਂ ਰੱਖਿਆ ਬਾਈ ਨੂੰ, ਇਹ ਕਹਿੰਦਾ
ਹਨਾ, ਇਹ ਨਹੀਂ ਹੈਗਾ ਤੇ ਹਾਂ
ਆਰਡਰ ਉਧਰ ਬਹੁਤ ਚੰਗਾ ਬਾਈ,
ਘਰੇ
ਠੀਕ ਹੈ।
ਬਿਲਕੁਲ ਜਾਇਜ਼ ਹੈ।
ਬਹੁਤ ਸੋਹਣੀ
ਇਹਦਾ
ਇਹ ਬਾਈ ਦੀ
ਮਤਲਬ ਬਣਾਵਟ ਹੈ।
ਰੇਟ ਦੱਸਣਾ ਕਰਨ ਕਿੰਨੇ ਦੀ ਵੇਚੀ ਹੈ ਫਿਰ?
ਨਹੀਂ, ਰੇਟ ਆਪਾਂ ਦੱਸ ਦਿੰਦੇ ਆ ਵੀਰੇ, ਕੋਈ ਗੱਲ ਨਹੀਂ।
ਠੀਕ ਹੈ ਗੱਲ।
ਇਹ ਬਾਈ ਨੂੰ ਇਹ ਕਿਹੜਾ
ਹਾਂ, ਬਾਈ ਵਰਗਿਆਂ ਨੇ ਕਿਹੜਾ ਵੇਚਣੀ, ਇਹਨਾਂ ਨੇ ਤਾਂ ਘਰੇ ਰੱਖਣੀ ਆ।
ਨਾ ਨਾ,
ਵੇਚਣੀ ਹੈ,
ਰੱਖਣੀ ਆ ਬਾਈ, ਘਰੇ
ਆਪਾਂ ਘਰੇ ਰੱਖਣੀ ਆ ਬਾਈ।
ਇਹ ਬਾਈ ਨੂੰ ਆਪਾਂ 70 ਚ ਮਾਨ ਕਰਿਆ।
ਰੱਖਣੀ।
70 ਚੋਂ ਤੋਰੇਗਾ ਖੋਲ ਕੇ, ਤੋਰ ਖੋਲ ਕੇ ਫਿਰ।
ਹਾਂ, ਇਹ ਬਾਈ ਦਾ ਮਾਨ ਕਰਿਆ, ਤੋਰ ਦਿੰਦੇ ਆ।
ਲੈ ਬਾਕੀ ਸੱਜਣੋ ਤੋਰ ਕੇ ਦਿਖਾ ਦਨੇ। ਬਾਈ ਕਹਿੰਦਾ ਆਪਾਂ 70 ਚੋਂ ਛੋਟ ਕਰਤੀ ਬਾਈ ਨੂੰ।
ਹਾਂ,
ਉਹੀ ਗੱਲ ਆ ਵੀ ਜਿਹੜੇ ਹਿਸਾਬ ਨਾਲ ਯਾਰ ਪਸ਼ੂਆਂ ਦੇ ਕਹਿ ਲਈਏ ਰੇਟ ਹੋ ਰਹੇ ਨੇ ਜਾਂ ਮੱਝਾਂ ਦੇ ਰੇਟ ਹੋ ਰਹੇ ਨੇ ਹਨਾ, ਕਰਨ ਨੇ ਅੱਜ ਇਹ ਮੰਨ ਲਓ ਵੀ ਜਮੀ ਆਫਰ ਵਾਲਾ ਸਿਸਟਮ ਹੀ ਮੰਗਿਆ ਸਾਰੀਆਂ ਗਾਵਾਂ ਚੋਂ।
ਅੱਜ ਵੀਰੇ ਆਫਰ ਵਾਲਾ ਕੰਮ ਹੈ।
ਤੇ ਬਾਕੀ ਰੂਟੀਨ 'ਚ ਵੀ ਬਾਈ ਦਾ ਰੇਟ ਯਾਰ ਜਾਇਜ਼ ਹੁੰਦਾ ਕੁਆਲਿਟੀ ਦੇ ਹਿਸਾਬ ਨਾਲ।
ਮੈਂ ਆਪਾਂ ਹਰ ਵੀਡੀਓ ਦੇ ਵਿੱਚ ਰੇਟ ਪਾ ਦਿੰਦੇ ਆ, ਜੇ ਕੋਈ ਕਹਦੇ ਵੀ ਬਾਈ ਲੋਕਾਂ ਨਾਲੋਂ ਵੱਧ ਹੈ, ਲੋਕਾਂ ਨਾਲੋਂ ਘੱਟ ਹੀ ਰੇਟ ਮਿਲੂਗਾ।
ਠੀਕ ਆ ਗੱਲ। ਆਹ ਤਾਂ ਔਜਲਾ ਸਾਹਿਬ ਐਂ ਮੰਨ ਲਓ ਵੀ ਇੱਕ ਮੱਝ ਲੈ ਲਈ ਕਰਨ ਤੋਂ ਅੱਜ, ਫਿਰ ਮੱਝ ਵਾਲਾ ਕੰਮ ਹੀ ਆ।
ਮੱਝ ਹੀ ਲੈ ਲਈ ਵੀਰੇ, ਮੱਝ ਉਹਨਾਂ ਨੇ ਮੰਨ ਕੇ ਲਈ ਹੈ।
ਕਿੰਨੇ ਕਿੰਨੇ ਕੁ ਦਿਨ ਦੀ ਹੋ ਗਈ ਸੂਈ?
ਰਾਤ ਸੂਈ ਹੈ ਵੀਰੇ, ਕੱਲ ਸੂਈ ਹੈ ਲਗਭਗ 3 ਵਜੇ।
ਅੱਛਾ ਤਾਜੀ, ਠੀਕ ਆ ਗੱਲ, ਕਮਾਲ ਆ ਇੱਥੋਂ।
ਹਾਂ,
ਇਹ ਸੱਜਣੋਂ ਹੋ ਗਈ ਸੇਲ, ਇਹਦੇ ਵਾਸਤੇ ਬਾਈ ਨੂੰ ਘੰਟੀ ਨਾ ਲਾਇਓ। ਤੇ ਸੱਜਣ ਮਿਲਾ ਵੀ ਦਿੱਤੇ ਜਿਹੜਿਆਂ ਨੇ ਖਰੀਦੀ ਆ। ਐਦਾਂ ਦੀ ਜੇ ਚਾਹੀਦੀ ਹੋਈ ਤਾਂ ਬਾਈ ਵਰਗੇ ਕੋਈ ਗੱਲ ਨਹੀਂ, ਰਿਕਮੈਂਡ ਕਰ ਦੇਣਗੇ ਹੋਰ ਜੇ ਕਿਤੋਂ ਕਹਿ ਲਈਏ ਵੀ ਮਿਲ ਗਈ ਹੈ ਨਾ।
ਇਹਦਾ ਚੜਾਈ ਦਿੰਨੇ ਆਪਾਂ।
ਆ ਲੈ ਬਾਈ ਦੇ ਆਪਾਂ ਝੋਲੀ ਰੱਸਾ ਪਾ ਦੀ ਹੱਥ 'ਚ ਨਾ।
ਹਾਂ, ਬਾਈ ਨੂੰ ਰੱਸਾ ਫੜਾਈ ਦੇ ਆ ਜਾ ਕਰੀ ਇੱਧਰਲੇ ਬੰਨੇ।
ਹਾਂ, ਚੜਾਈ ਦਿੰਨੇ ਆਪਾਂ। ਆਹ ਵੀਡੀਓ 'ਚ ਚੜਾਈ ਦਿਓ ਹਨਾ।
ਲੈ ਮਾਲਕ ਤੈਨੂੰ ਸੋਹਣਿਆ ਸੱਜਣਾ ਵਾਧਾ ਕਰੇ।
ਆ ਲੈ ਬਾਈ,
ਬਿਲਕੁਲ ਜੀ ਬਿਲਕੁਲ।
ਆਹ ਲੈ ਤੈਨੂੰ ਪੈਸੇ ਵੀ ਪਾ ਦਵਾਂ ਲੈ।
ਤੇ ਦੁਬਾਰੇ ਮੈਂ ਕਹਿੰਦਾ ਤੈਨੂੰ ਇਹ ਸ਼ੌਂਕ ਹੀ ਪਾ ਦੇਗਾ ਹੋਰ
ਹਾਂ,
ਇੱਕ ਸ਼ੌਂਕ ਪਾਊਗੀ ਬਾਈ, ਤੈਨੂੰ ਵਾਧਾ ਕਰੇ।
ਗਾਵਾਂ ਰੱਖਣ ਦਾ।
thank you, thank you, thank you friend, ਤੂੰ ਆ ਕੇ ਸਾਡੇ ਜਾਨਵਰਾਂ ਦੀ ਵੀ ਵੀਡੀਓ ਬਣਾਈ, ਤੈਨੂੰ ਮਿਲਾਵਾਂਗੇ ਪੱਕਾ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਜੀ,
ਤੇ ਐਵੇਂ ਫਿਰ ਇਹਨੂੰ ਚੜਾਵਾਂ ਦੀ ਵੀਡੀਓ ਹੀ ਬਣਾ ਲਓ ਯਾਰ ਚਲੋ।
ਬਿਲਕੁਲ ਜੀ ਬਿਲਕੁਲ। ਚੱਲੀ
ਆ ਕਰਤਾ ਵਾਧਾ,
ਜੈ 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 ਜੈਕਾਰ, ਜੈ ਜੈਕਾਰ।
ਜਾਂਦਾ ਕੈਮਰਾ ਚੱਕ। ਲੈ ਵੀ ਕੰਮ ਹੋ ਗਿਆ ਫਤਿਹ। ਆ ਗਾਂ ਤਾਂ ਚੜਾਈ ਦਿੱਤੀ, ਜਿਵੇਂ ਤੁਹਾਨੂੰ ਆਖਿਆ ਸੀ ਵੀ ਇਹਦੇ ਵਾਸਤੇ ਬਾਈ ਨੂੰ ਘੰਟੀ ਨਾ ਕਰਿਓ, ਬੱਚਾ ਲਿਆਓ ਜੀ ਇਹਦਾ।
ਆ ਮਾੜਾ ਕੰਮ ਕੋਈ ਲਵੇ ਨੂੰ ਮਾੜਾ ਜਿਹਾ
ਬੱਚਾ ਵੀ ਚੜਾ ਦਾਂਗੇ।
ਠੀਕ ਹੈ ਗੱਲ ਆ, ਬੋਚ ਕੇ ਚੜਾ ਦੋ, ਬੋਚ ਕੇ।
ਕਰਨ ਵਿੱਚ ਤੂੰ ਵੜ।
ਇਹ ਗਾਂ ਕਰਨ ਚੱਲੀ ਕਿਹੜੇ ਪਿੰਡ ਆ ਵੈਸੇ? ਪਿੰਡ ਦਾ ਨਾਂ ਭੁੱਲ ਗਏ ਤੇ ਪੁੱਛਣਾ ਬਾਈ ਦਾ।
ਬਾਈ ਦਾ ਪਿੰਡ ਕਿਹੜਾ ਵੀਰੇ?
ਪਿੰਡ ਮੇਰਾ ਛਾਹੜ ਆ ਭਰਾ।
ਛਾਹੜ ਆ।
ਛਿਹਾੜ ਚੱਲੀ ਆ ਵੀਰੇ ਬਾਈ ਕੋਲ।
ਓਏ ਇਹਦਾ ਗਹਿਰੀ ਆਪਣੇ ਸੌਰੀ ਚੱਲੀ ਆ। ਓਏ ਹੁਣ ਲਾਂਬਾ ਨਾ ਦਵਾ ਦੀ, ਹੁਣ ਲਾਂਬਾ ਨਾ ਦਵਾ ਦੀ, ਹੁਣ ਤਾਂ ਇਹ ਐ ਮੰਨ ਲਾ ਵੀ ਗਾਂ ਆਪਣੇ ਘਰੀ ਚੱਲੀ ਆ ਫਿਰ।
ਬਈ ਲਾਂਬਾ ਨਹੀਂ ਦਵਾਉਂਦੇ ਮੈਂ, ਅੱਗੇ ਵੀ ਲਾਂਬਾ ਆਇਆ ਕਿੰਨੇ ਟਾਈਮ
ਠੀਕ ਆ ਔਜਲਾ ਸਾਹਿਬ,
ਤੇਰੇ ਸਹੁਰੇ ਨੇ ਇਹਨਾਂ ਨੇ
ਇਹ ਬਾਈ
ਨੰਬਰ ਤੁਹਾਡੇ ਕੋਲੇ ਹੈਗਾ, ਘੰਟੀ ਮੈਨੂੰ ਉਹਦੀ ਲਾ ਦਿਓ ਜੇ ਕਿਤੇ 19 21 ਹੋਈ,
ਪੱਕਾ ਬਾਈ, ਪੱਕਾ।
ਆ ਬਾਈ
ਨਾ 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 ਵੀਰੇ,
ਆਪਣੇ ਕੋਲ ਹੀ ਛੱਡ ਜਾਓ ਗਾਂ।
ਨਾ ਨਾ,
ਠੀਕ ਹੈ ਗੱਲ,
thank you, thank you ਬਾਈ ਯਾਰ।
ਲਾਂਬੇ ਵਾਲੀ ਤਾਂ ਗੱਲ ਹੀ ਹੈ ਨਹੀਂ।
ਨਾ
Okay bro,
ਠੀਕ ਹੈ ਗੱਲ, okay sir,
ਨਾ, ਲਵ you ਭਰਾ,
okay okay okay
ਧੰਨਵਾਦ।
ਜਿਉਂਦਾ ਰਹਿ ਖੰਡ, ਲਵ you ਭਰਾ। ਚੱਲੀਏ, ਓਕੇ।
okay okay
okay ਜੀ, ਬਹੁਤ ਨੂੰ ਕੀ ਬਾਤ ਹੈ, ਜਿਹੜੀ ਗੱਲ ਕਹਿਤੀ ਉਹੀ ਚੀਜ਼ ਹੈ। ਠੀਕ ਹੈ, ਵੀਡੀਓ ਦੇਖ ਰਹੇ ਨੇ ਜਿਹੜੇ ਵੀਰ ਹਨਾ, ਉਹ ਵੀ ਦੇਖ ਲੈਣਾ ਵੀ ਆਪਾਂ ਨੂੰ ਕਮੈਂਟਾਂ 'ਚ ਦੱਸ ਦੇਣਾ ਵੀ ਮਾੜੀ ਚੀਜ਼ ਦਿੱਤੀ ਹੋਵੇ ਕਦੇ।
ਹਾਂ।
ਮੈਂ ਕਿਹਾ ਸਾਰੀ ਚੀਜ਼ਾਂ ਗਈਆਂ ਨੇ, ਬਾਬਾ ਚੜ੍ਹਦੀ ਕਲਾ 'ਚ ਰੱਖੇ ਬਾਈਆਂ ਦਾ ਡੈਰੀ ਫਾਰਮ ਹੋਰ ਚੱਲਦਾ ਰਹੇ, ਐਨ ਕਿਰਪਾ ਰਹੇ, ਬਸ ਆਉਂਦੇ ਰਹਿੰਦੇ ਰਹੀਏ।
okay ਵੀਰੇ, Okay okay okay.
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਬੋਲ ਕਰ ਨੰਬਰ ਤੇਰਾ।
9779939077।
9779949077 ਆ ਗਿਆ ਕਰਨ ਦਾ ਨੰਬਰ ਆ। ਜੇ ਇਦਾਂ ਦੇ ਤੋਹਫੇ ਲੈਣਾ ਚਾਹੁੰਦੇ ਹੋ ਤਾਂ ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਕਰਨ ਨਾਲ ਸੰਪਰਕ ਕਰ ਲਿਓ।
ਐਦਾਂ ਦੀ ਵੱਛੀ ਵੀਰੇ ਕੌਣ 82,000 ਚ ਦੇ ਦੂ?
ਤੋਹਫੇ ਵੇਚਣ ਦਾ ਸ਼ੌਕੀਨ ਆ ਇਹ ਸੱਜਣ, ਜਦੋਂ ਮਰਜ਼ੀ ਆ ਜਾਓ, ਬਾਈ ਕੋਲੇ ਪਸ਼ੂ ਅਵੇਲੇਬਲ ਹੋਣਗੇ। ਧੰਨਵਾਦ ਜੀ।